ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਵੱਲੋਂ ਅੱਜ ਪਿੰਡ ਦਸ਼ਰਥਵਾਲ ਵਿਖੇ ਮੱਸਿਆ ਦੇ ਪਵਿੱਤਰ ਮੌਕੇ ਮਹੀਨਾਵਾਰੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੀ ਅਗਵਾਈ ਪੰਜਾਬ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਬੱਲ ਵੱਲੋਂ ਕੀਤੀ ਗਈ, ਜੋ ਕਿ ਬਹੁਤ ਹੀ ਹਰਸ਼ੋੱਲਾਸ ਨਾਲ ਸੰਪੰਨ ਹੋਈ। ਇਸ ਮੌਕੇ ਤੇ ਸਰਦਾਰ ਸਵਿੰਦਰ ਸਿੰਘ ਨੂੰ ਹਲਕਾ ਰਾਏ ਸਾਹਿਬ ਜੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹ ਨਿਯੁਕਤੀ ਵੱਖ-ਵੱਖ ਪਿੰਡਾਂ ਤੋਂ ਆਏ ਮੈਂਬਰ ਸਾਹਿਬਾਨਾਂ ਦੀ ਸਰਬਸੰਮਤੀ ਨਾਲ ਕੀਤੀ ਗਈ। ਨਵੇਂ ਨਿਯੁਕਤ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਨੇ ਭਰੋਸਾ ਦਿਵਾਇਆ ਕਿ ਉਹ ਤਨ, ਮਨ, ਧਨ ਦੇ ਨਾਲ ਪਾਰਟੀ ਦੀ ਸੇਵਾ ਕਰਨ ਵਿੱਚ ਕਦੇ ਵੀ ਪਿੱਛੇ ਨਹੀਂ ਹਟਣਗੇ। ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਤਰਨਾ ਦਲ ਨਿਹੰਗ ਸਿੰਘ ਜਥੇਬੰਦੀ ਵੱਲੋਂ ਬਾਬਾ ਲਵਪ੍ਰੀਤ ਜੀ ਸ਼ਾਮਲ ਹੋਏ। ਇਸ ਮੌਕੇ ਤੇ ਪੰਜਾਬ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਬੱਲ ਜੀ ਨੇ ਆਏ ਹੋਏ ਮਹਿਮਾਨਾਂ ਨੂੰ ਸੰਬੋਧਨ ਕਰਦਿਆਂ ਪਾਰਟੀ ਦੀਆਂ ਬਣਦੀਆਂ ਹੱਕੀ ਮੰਗਾਂ ਬਾਰੇ ਵਿਸਤਾਰ ਨਾਲ ਜਾਣੂ ਕਰਵਾਇਆ। ਅੰਤ ਵਿੱਚ ਆਏ ਹੋਏ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮਜ਼ਦੂਰ ਯੂਨੀਅਨ ਜਿੰਦਾਬਾਦ। ਚੜ੍ਹਦੀ ਕਲਾ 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 ਮਜ਼ਦੂਰ ਯੂਨੀਅਨ ਜਿੰਦਾਬਾਦ।
ਜੀ ਸਤਿਕਾਰਯੋਗ ਸਾਡੇ ਜੋ ਮੈਂਬਰ ਸਾਹਿਬਾਨ, ਸਾਡਾ ਜ਼ਿਲ੍ਹਾ ਪ੍ਰੈਜ਼ੀਡੈਂਟ ਯੂਥ ਵਿੰਗ ਦੇ ਬਲਾਕ ਪ੍ਰਧਾਨ, ਜਿੰਨੇ ਵੀ ਸਾਡੇ ਜੋ ਮੈਂਬਰ ਸਾਹਿਬਾਨ ਆਏ ਆ ਤੇ ਸਾਡੀਆਂ ਲਾਡਲੀਆਂ ਫੌਜਾਂ ਵੀ ਆਈਆਂ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। ਸਾਥੀਓ, ਆਪਾਂ ਜਿਹੜੀ ਏਕਤਾ ਹੈ ਤੇ ਇਤਫਾਕ ਜਿਹੜਾ ਹੈ, ਇਹ ਬਣਾ ਕੇ ਰੱਖਣਾ। ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਿਆਂ ਤੁਹਾਨੂੰ ਕਿ ਜਿਵੇਂ ਸਾਡੀ ਮੀਟਿੰਗ ਜਦੋਂ ਵੀ ਰੱਖੀ ਜਾਂਦੀ ਹੈ, ਸਾਡੇ ਜਿੰਨੇ ਵੀ ਪਿੰਡਾਂ ਦੇ ਜਾਂ ਸਾਡੇ ਬਲਾਕ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਨੂੰ ਚਾਹੀਦਾ ਹੈ ਕਿ 2 ਦਿਨ ਪਹਿਲਾਂ ਆਪਣੇ ਪਿੰਡ ਜਿਹੜੀ ਆ ਆਪਣੀ ਵੱਖਰੀ ਇੱਕ ਮੀਟਿੰਗ ਕਰਨ। ਉਹ ਮੀਟਿੰਗ ਦੇ ਵਿੱਚ ਆਪਣੇ ਬੰਦਿਆਂ ਨੂੰ ਦੱਸਣ ਕਿ ਆਪਾਂ ਟਾਈਮ ਕਿਹੜਾ ਵਾ ਤੇ ਟਾਈਮ ਦੀ ਜਿਹੜੀ ਆ ਬਿਲਕੁਲ ਕਦਰ ਕਰਿਆ ਕਰੀਏ ਆਪਾਂ। ਵੇਖੋ, ਆਪਾਂ 10 ਮਿੰਟ ਜਾਂ ਅੱਧਾ ਘੰਟਾ ਲੇਟ ਹੋ ਸਕਦੇ ਆ, ਜਾਂ ਹੁਣ ਅਸੀਂ ਕਹਿ ਦਈਏ ਵੀ ਸਵੇਰੇ 10:30, 11 ਦਾ ਟਾਈਮ ਦਿੱਤਾ ਤੇ ਅਸੀਂ 1 ਵਜੇ, 2 ਵਜੇ ਆਈਏ, ਪਰ ਉਹ ਗੱਲ ਨਹੀਂ ਬਣਦੀ। ਆਉਣ ਦਾ ਉਹਨਾਂ ਨੇ ਦੱਸਿਆ ਨਹੀਂ। ਵੇਖੋ, ਇੱਥੇ ਸਾਰਾ ਕੁਝ ਜੋ ਗਲਤੀਆਂ ਨੇ, ਇਹ ਸਰਕਾਰ ਦੀਆਂ ਗਲਤੀਆਂ ਨੇ। ਹੁਣ ਜਿਵੇਂ ਇੱਥੇ ਹਰ ਆਪਣੇ ਸਮਾਜ ਨੇ ਜਾ ਕੇ ਉੱਥੇ ਸਹਾਇਤਾ ਕੀਤੀ ਆ, ਕਿ ਕੋਈ ਮੇਰਾ ਵੀਰ ਲੰਗਰ ਲੈ ਕੇ ਗਿਆ, ਹਰ ਮੇਰੇ ਵੀਰ ਨੇ ਉੱਥੇ ਸਹਾਇਤਾ ਕੀਤੀ। ਤੇ ਇਹ ਜਿਹੜੇ ਐਮਐਲਏ ਸੀ, ਇਹ ਐਵੇਂ ਭੱਜੇ ਫਿਰਦੇ ਸੀ ਉੱਥੇ, ਇਹਨਾਂ ਨੇ ਪੋਚੇ ਫੇਰੇ ਉੱਥੇ। ਹੁਣ ਇਹਨਾਂ ਵੀਰਾਂ, ਇਹਨਾਂ ਦਾ ਧਿਆਨ ਜਿਹੜਾ ਰੱਖੋ ਜ਼ਰੂਰੀ। ਜਦੋਂ ਵੀ ਇਹ ਅਗਾਂਹ ਵੋਟਾਂ ਤੇ ਆਉਂਦੇ ਆ ਤੇ ਇਹਨਾਂ ਨੂੰ ਇਕੱਠੇ ਹੋ ਕੇ ਪੁੱਛੋ ਕਿ ਇਹ ਜਿਹੜੇ ਬੰਨ੍ਹ ਸੀ, ਇਹ ਤੁਸੀਂ ਕਿਉਂ ਨਹੀਂ ਪੱਕੇ ਕਰਵਾਏ, ਕਿ ਜਿੰਨਾ ਨੁਕਸਾਨ ਹੋਇਆ ਇਹ ਤੁਹਾਡੇ ਕਰਕੇ ਹੋਇਆ ਜਾਂ ਤੁਹਾਡੇ ਕਰਕੇ ਨੁਕਸਾਨ ਹੋਇਆ ਤੇ ਹੁਣ ਤੁਹਾਨੂੰ ਭਰਨਾ ਪਏਗਾ।
ਉਹਨੂੰ ਯੂਥ ਕਿਹਾ ਜਾਂਦਾ। ਜਿਹੜਾ ਕੋਈ ਥੋੜ੍ਹਾ ਵੱਡੀ ਉਮਰ ਦਾ ਹੋ ਜਾਂਦਾ ਹੈ, ਯਾਨੀ ਕਿ 40 ਤੱਕ ਤਾਂ ਆਪਾਂ ਸਾਰੇ ਯੂਥ ਆ। ਜਦੋਂ 40 ਤੋਂ ਤਾਂਹ ਨੂੰ ਜਾਂਦੇ ਆ, ਫਿਰ ਆਪਾਂ ਯੂਥ ਤੋਂ ਉੱਪਰ ਹੋ ਜਾਂਦੇ ਆ। ਤੇ ਯੂਥ ਦਾ ਜਿਹੜਾ ਖੂਨ ਹੁੰਦਾ ਹੈ, ਤੁਹਾਨੂੰ ਪਤਾ ਉਹ ਨਵਾਂ ਵੀ ਹੁੰਦਾ ਹੈ ਤੇ ਗਰਮ ਵੀ ਹੁੰਦਾ ਹੈ, ਤੇ ਗਰਮ ਹੋਣਾ ਵੀ ਚਾਹੀਦਾ ਹੈ, ਕਿਉਂਕਿ ਹੱਕ ਜਦੋਂ ਵੀ ਕਿਸੇ ਕੋਲ ਲਏ ਜਾਂਦੇ ਆ, ਗਰਮ ਹੋ ਕੇ ਲਏ ਜਾਂਦੇ ਆ, ਕਿਉਂਕਿ ਇਹ ਹੱਕ ਖੋਹੇ ਬੜੇ ਚਿਰ ਦੇ ਸਾਡੇ ਕੋਲ। ਆਪਾਂ ਨਿਮਰਤਾ 'ਚ ਰਹੇ ਤੇ ਹੱਕ ਖੋਹੇ ਗਏ। उठाते हैं कोई कोई, वादे सभी करते हैं, निभाते हैं कोई कोई। ਆਓ, ਝੂਠੇ ਵਾਅਦੇ ਨਹੀਂ ਕਰਦੇ, ਵਾਅਦੇ ਪੱਕੇ ਨੇ। ਕਿਸੇ ਚੀਜ਼ ਦੀ ਕੋਈ ਮੰਗ ਨਹੀਂ ਹੈ ਕਿ ਆਪਾਂ ਤੁਹਾਡੇ ਨਾਲ ਆਵਾਂਗੇ, ਚੱਲਾਂਗੇ ਤੇ ਫੇਰ ਤੁਹਾਨੂੰ ਆਪਾਂ ਪੈਸੇ ਵੀ ਲੱਗਣੇ ਜੇ। ਨਹੀਂ ਮੇਰੇ ਵੀਰੋ, ਜਿਨ੍ਹਾਂ ਨੇ ਅਜਮਾਇਆ, ਉਹਨਾਂ ਨੂੰ ਪੁੱਛ ਕੇ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲਾਂ ਉਹੀ ਆ ਜਿਹੜੀਆਂ ਆਪਾਂ ਸੁਣੀਆਂ ਆ। ਜੇ ਤੇ ਸੁਣੀਆਂ ਆ ਤੇ ਫੇਰ ਹੀ ਇਹਦਾ ਥੋੜ੍ਹਾ ਸਾਨੂੰ ਗਿਆਨ ਹੋਏਗਾ। ਕੁਝ ਮੈਂ ਵੇਖੇ ਵੀਰ ਆਪਣੀਆਂ ਗੱਲਾਂ ਦੇ ਵਿੱਚ ਲੱਗੇ ਆ ਤੇ ਇਹ ਸਮਾਂ ਆ ਇਕੱਠੇ ਹੋਣ ਦਾ। ਵੇਖਿਆ ਤੇ ਸਾਰਿਆਂ ਨੇ ਆ ਵੀ ਸਾਡੇ ਨਾਲ ਕੀ ਹੋਣ ਡਿਆ ਵਾ ਤੇ ਦੂਸਰਿਆਂ ਨਾਲ ਕੀ ਹੋ ਰਿਹਾ ਆ। ਥੋੜ੍ਹਾ ਜਿਹਾ ਚੇਂਜ ਹੋਵੋ, ਇਕੱਠੇ ਹੋਣ ਦਾ ਹੀ ਸਮਾਂ ਜੇ। ਜੇ ਅੱਜ ਇਕੱਠੇ ਹੋ ਜਾਂਗੇ ਨਾ ਆਪਾਂ, ਤੇ ਫੇਰ ਹੀ ਸਾਡਾ ਬਲ ਵਧਣਾ ਜੇ। ਸਮੇਂ ਦੀ ਕਦਰ ਕਰੋ, ਸਮਾਂ ਬੜਾ ਬਲਵਾਨ ਜੇ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅੱਜ ਥੋੜ੍ਹਾ ਜਿਹਾ ਕਿਸੇ ਦੇ ਨਾਲ ਕੋਈ ਟੀ ਪੀ ਹੋ ਜੇ ਤੇ ਵੇਖੋ ਕਿੱਦਾਂ ਡਾਰਾਂ ਬਣ ਬਣ ਕੇ ਜਾਂਦੀਆਂ ਵਾ, ਅਸੀਂ ਵੱਢ ਦਾਂਗੇ ਜੀ, ਮਾਰ ਦਾਂਗੇ, ਟੁੱਕ ਦਾਂਗੇ। ਤੇ ਜਦੋਂ ਸਾਡਾ ਕੋਈ ਸਮਾਂ ਆਉਂਦਾ ਵਾ ਕੋਈ ਕੰਮ ਦਾ, ਉਦੋਂ ਅਸੀਂ ਇਕੱਠੇ ਨਹੀਂ ਹੁੰਦੇ, ਅਸੀਂ ਗੱਲ ਹੀ ਨਹੀਂ ਸੁਣਦੇ ਕੋਈ। ਮਜ਼ਦੂਰ ਯੂਨੀਅਨ ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ! ਇਹ ਨਾਅਰਾ ਜਿਹੜਾ ਵਾ, ਇਹ ਬਹੁਤ ਹੀ ਬੁਲੰਦ ਹੋਣਾ ਚਾਹੀਦਾ। ਆਪਾਂ ਸਾਰੇ ਜਵਾਨ ਆ। ਮਜ਼ਦੂਰ ਯੂਨੀਅਨ ਜਿੰਦਾਬਾਦ! ਮਜ਼ਦੂਰ
ਦੀ ਮਾਰ ਹਰ ਇਨਸਾਨ ਨੂੰ ਪਈ ਹੈ, ਚਾਹੇ ਉਹ ਜ਼ਿਮੀਂਦਾਰ ਹੈ, ਚਾਹੇ ਮਜ਼ਦੂਰ ਹੈ। ਮੈਂ ਆਪਣੀ ਯੂਨੀਅਨ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਲੰਗਰ ਲੈ ਕੇ ਜਾਂਦਾ ਰਿਹਾ ਚਾਰ ਵਾਰ ਘੋਨੇਵਾਲ ਪਿੰਡ, ਜਿਨ੍ਹਾਂ ਨੂੰ ਉਹ ਰਾਸ਼ਨ ਦੀ ਲੋੜ ਸੀ ਜਾਂ ਸਮਾਨ ਦੀ ਲੋੜ ਸੀ, ਉੱਥੋਂ ਤੱਕ ਸਮਾਨ ਨਹੀਂ ਪਹੁੰਚਿਆ ਵੀ। ਸਮਾਨ ਕੁਝ ਅਣਜਾਣੇ ਵਿਅਕਤੀ ਲੈ ਕੇ ਆਪਣੇ ਘਰ ਭਰਦੇ ਰਹੇ।
ਮੈਂ ਬੇਨਤੀ ਕਰਦਾ ਕਿ ਥੋੜ੍ਹੇ ਦਿਨ ਨੇ, ਜਿਸ ਤਰ੍ਹਾਂ ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਹੈ, ਮਜ਼ਦੂਰਾਂ ਨੂੰ ਵੀ ਮੁਆਵਜ਼ਾ ਦਵਾਵਾਂਗੇ।
ਆਪ ਵੱਲੋਂ ਉਹਨਾਂ ਆਈਆਂ ਸ਼ਖਸੀਅਤਾਂ ਦੇ ਸਾਰੇ ਹੀ ਸ਼ੁਕਰਾਨੇ ਹਾਂ, ਸ਼ੁਕਰਾਨਾ ਕਰੀਏ ਕਿ ਉਹ ਸਾਨੂੰ ਅੱਜ ਇੱਥੇ ਸਾਡੇ ਵਿੱਚ ਪਹੁੰਚੇ ਨੇ। ਜਥੇਦਾਰ ਸਰਦਾਰ ਦਾਰਾ ਸਿੰਘ ਜੀ ਮਿਆਦੀਆਂ ਤੇ ਉਹਨਾਂ ਦੇ ਨਾਲ ਭਾਈ ਸਾਹਿਬ ਜਿੰਨੇ ਵੀ ਮੇਰੇ ਵੀਰ ਬੈਠੇ ਨੇ, ਮੈਂ ਸਾਡੇ ਜ਼ਿਲ੍ਹਾ ਯੂਥ ਦੇ ਪ੍ਰਧਾਨ ਸਰਦਾਰ ਜੋਬਨਜੀਤ ਸਿੰਘ ਜੀ ਲਾਲਾ, ਉਹਨਾਂ ਦੇ ਨਾਲ ਹੋਰ ਆਏ ਸਾਥੀ ਪਿੰਡ ਨਾਗ ਕਲਾਂ ਖੁਰਦ ਨਵੇਂ ਨਾਗ ਤੋਂ ਆਏ।
ਪੱਕੇ ਕੀਤੇ। ਉੱਥੇ ਸਾਡੇ ਜਿਹੜੇ ਮੰਤਰੀ ਆ ਜਾਂ ਐਮਐਲਏ ਆ, ਉਹਨਾਂ ਦਾ ਕਸੂਰ ਆ, ਉਹਨਾਂ ਨੇ ਕਿਵੇਂ ਮਿੱਟੀ ਪਾਈ ਆ, ਕਿਵੇਂ ਉਹਨਾਂ ਪੋਚੇ ਲਾਏ ਆ। ਹਰ ਬੰਦੇ ਨੂੰ ਜਿਸ ਤਰ੍ਹਾਂ ਹੁਣ ਧਾਰੀਵਾਲ ਆ, ਗਾੜੀ ਗਾੜੀ ਭੱਜਾ ਫਿਰਦਾ ਸੀਗਾ, ਕੋਈ ਫਲਾਣਿਆ ਤੂੰ ਐ ਕਰ ਲਾ, ਤੈਨੂੰ ਇਹ ਤੇ ਪਤਾ ਹੈ ਸੀ ਵੀ ਇੱਧਰ ਹੜ੍ਹ ਆਉਣੇ ਆ, ਤੂੰ ਪਹਿਲਾਂ ਬੰਨ੍ਹ ਜਿਹੜੇ ਆ ਕਿਉਂ ਨਹੀਂ ਪੱਕੇ ਕਰਵਾਏ? ਪਰ ਸਾਥੀਓ,
ਗੁਰੂ ਦਸ਼ਮ ਪਿਤਾ ਦੀਆਂ ਮੂਰਤੀਆਂ, ਉਹਨਾਂ ਦਾ ਸਰੂਪ ਧਾਰਨ ਕਰਕੇ ਅੱਜ ਸਾਡੇ ਨਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਇਹਨਾਂ ਬਲਵਿੰਦਰ ਸਿੰਘ ਜੀ,
ਸੋ ਨਿਹਾਲ।
ਇਹਨਾਂ ਦੇ ਨਾਲ ਹੀ ਜਥੇਦਾਰ ਬਾਬਾ ਸੁਰਿੰਦਰ ਸਿੰਘ ਜੀ, ਉਹ ਵੀ ਅੱਗੇ ਆ ਜਾਣ। ਪੂਰਨ ਸਿੰਘ ਜੀ, ਉਹ ਵੀ ਆਈ ਜਾਣ। ਸੁਰਿੰਦਰ ਸਿੰਘ ਜੀ, ਪੂਰਨ ਸਿੰਘ ਜੀ, ਦਾਰਾ ਸਿੰਘ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਸਿੰਘ ਜੀ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਜੀ।
ਬੋਲੇ ਸੋ ਨਿਹਾਲ।
ਹਰਜਿੰਦਰ ਸਿੰਘ ਜੀ, ਉਹ ਵੀ ਮੇਰੇ ਵੀਰ ਖਾਲਸਾ ਜੀ ਅੱਗੇ ਆ ਜਾਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਸੋ ਨਿਹਾਲ। ਰਕੇਸ਼ ਜੀ, ਜਿਨ੍ਹਾਂ ਦੇ ਨਾਮ ਬੋਲੇ ਜਾਂਦੇ ਆ, ਉਹ ਮੰਚ ਤੇ ਆਈ ਜਾਣ। ਪ੍ਰੀਤ ਦਾਊਦ ਜੀ, ਜੋ ਵੀ ਲਿਖਿਆ, ਉਹ ਵੀ ਮੇਰਾ ਵੀਰ ਅੱਗੇ ਆ ਜੇ।
ਬੋਲੇ ਸੋ ਸੋ ਨਿਹਾਲ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਲਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜਾਵੇ, ਨਿਹਾਲ ਹੋ ਜਾਵੇ, ਬਾਬੇ ਜੀਵਨ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਮਲਕੀਅਤ ਸਿੰਘ ਜੀ ਕਿਆਮਪੁਰਾ। ਹੁਣ
ਸਾਰੇ ਬੁਲਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਸੁਖਵਿੰਦਰ ਸਿੰਘ ਜੀ ਮਹਿਲਾਂ ਵਾਲਾ, ਮਲਕੀਤ ਸਿੰਘ ਜੀ,
ਬੁਲਾਵੇ, ਫਤਿਹ ਪਾਵੇ।
ਗੁਰਜੀਤ ਸਿੰਘ ਜੀ ਮਹਿਲਾਂ ਵਾਲਾ, ਉਹ ਵੀ ਆ ਜਾਣ ਮੇਰੇ ਵੀਰ ਜੀ। ਸਰਪੰਚ ਸੀਪੀਆਂ, ਹਲਕਾ ਅਜਨਾਲਾ, ਨਰਿੰਦਰ ਸਿੰਘ ਜੀ।
ਬੁਲਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਮੈਂ ਸੁਰਿੰਦਰ ਸਿੰਘ, ਪੰਜਾਬ ਪ੍ਰਧਾਨ, ਪਿੰਡ ਬਲ ਕਲਾਂ। ਅੱਜ ਆਪਾਂ ਜਸਤਰਵਾਲ ਦੇ ਵਿੱਚ ਸਾਡੀ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਆਈ ਹੈ। ਬਹੁਤ ਤਗੜਾ ਹੁੰਗਾਰਾ ਮਿਲਿਆ ਹੈ। ਸਾਡਾ ਮਜ਼ਦੂਰ ਵਰਗ ਜੋ ਭਾਈਚਾਰਾ ਬਹੁਤ ਇਕੱਠਾ ਹੋਇਆ ਹੈ ਤੇ ਸਾਡੀਆਂ ਲਾਡਲੀਆਂ ਫੌਜਾਂ ਤਰਨਾ ਦਲ ਤੋਂ ਬਾਬਾ ਲਵਪ੍ਰੀਤ ਜੀ ਨੇ ਵੀ ਦਰਸ਼ਨ ਦਿੱਤੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡਾ ਜੋ ਸੁਰਿੰਦਰ ਸਿੰਘ ਇਸ ਪਿੰਡ ਤੋਂ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ ਇੱਥੇ ਆ ਦਰਸ਼ਨ ਕਰਨ ਦਾ ਸੰਗਤਾਂ ਦਾ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਥੀਓ, ਅੱਜ ਆਪਾਂ ਜਿਸ ਤਰ੍ਹਾਂ ਇੱਥੇ ਸਾਡੀ ਮੀਟਿੰਗ ਹੋਈ ਆ, ਆਪਾਂ ਇਹਨਾਂ ਨੂੰ ਪ੍ਰਧਾਨ ਬਣਾਇਆ ਵਾ। ਇਹਨੂੰ ਆਪਾਂ ਸੁਰਿੰਦਰ ਸਿੰਘ ਨੂੰ ਅੱਜ ਹਲਕਾ ਇੰਚਾਰਜ ਰਾਜੇ ਸਾਂਸੀ, ਰਾਜੇ ਸਾਂਸੀ ਦਾ ਹਲਕਾ ਇੰਚਾਰਜ ਬਣਾਇਆ।
ਥੋੜਾ ਉੱਪਰ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਥੀਓ, ਇਹ ਆਪਣੀ ਜਿਸ ਤਰ੍ਹਾਂ ਯੂਨੀਅਨ ਆ, ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ, ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ, ਕੰਧੇ ਨਾਲ ਕੰਧਾ ਮਿਲਾ ਕੇ ਚੱਲਣਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਜਸਤਰਵਾਲ ਵਿਖੇ ਚੜ੍ਹਦੀ ਕਲਾ ਮਜ਼ਦੂਰ ਕਮੇਟੀ ਜਿਹੜੀ ਹੈ, ਉਹਨਾਂ ਨੇ ਵੱਡਾ ਇਕੱਠ ਕਰਕੇ ਅੱਜ ਸਰਦਾਰ ਸਵਿੰਦਰ ਸਿੰਘ ਹੋਣਾਂ ਨੂੰ ਹਲਕਾ ਰਾਜਾ ਸਾਂਸੀ ਦਾ ਜਿਹੜਾ ਇੰਚਾਰਜ ਲਾਇਆ। ਔਰ ਜਿੱਥੇ ਇਹਨਾਂ ਨੇ ਸਰਦਾਰ ਸਵਿੰਦਰ ਸਿੰਘ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ, ਉੱਥੇ ਨਾਲ ਦੀ ਨਾਲ ਸਾਡੇ ਸਤਿਕਾਰਯੋਗ ਯੂਨੀਅਨ ਦੇ ਪ੍ਰਧਾਨ ਔਰ ਇਹਨਾਂ ਦੇ ਨਾਲ ਮੁੱਖ ਬੁਲਾਰੇ ਜਿੰਨੇ ਵੀ ਇਹਨਾਂ ਦੇ ਸਾਥੀ ਆਏ ਆ, ਉਹਨਾਂ ਨੇ ਮਜ਼ਦੂਰ ਪਰਿਵਾਰਾਂ ਨੂੰ ਜਾਗਰੂਕ ਕੀਤਾ ਔਰ ਉਹਨਾਂ ਨੂੰ ਜਿਹੜਾ ਵਾ ਆਉਣ ਵਾਲੀਆਂ ਮੁਸ਼ਕਲਾਂ ਵਾਸਤੇ ਕਿੱਦਾਂ ਕਿਵੇਂ ਸਾਹਮਣਾ ਕਰਨਾ ਹੈ, ਅਸੀਂ ਆਪਣੀ ਵੋਟ ਦਾ ਕਿਵੇਂ ਇਸਤੇਮਾਲ ਕਰਨਾ ਹੈ, ਅਸੀਂ ਆਪਣਾ ਸੰਘਰਸ਼ ਕਿਵੇਂ ਕਰਨਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਸੁਚੱਜਾ ਜਿਹੜਾ ਵਾ ਸਮਾਂ ਕਿਵੇਂ ਲੈ ਕੇ ਆਉਣਾ, ਉਹਦੇ ਬਾਬਤ ਇਹਨਾਂ ਨੇ ਅੱਜ ਮਜ਼ਦੂਰ ਪਰਿਵਾਰਾਂ ਨਾਲ ਬਹਿ ਕੇ ਵਿਚਾਰ ਕੀਤੇ, ਉਹਨਾਂ ਨੂੰ ਸਮਝਾਇਆ ਤੇ ਆਉਣ ਵਾਲੀ ਵਿਧੀ ਵਿਧਾਨ ਜਿਹੜੀ ਹੈ ਵੋਟਾਂ ਵਾਸਤੇ ਵੀ ਰਾਜਨੀਤੀ ਢੰਗ ਨਾਲ ਕਿਵੇਂ ਅਸੀਂ ਚੱਲਣਾ ਹੈ ਔਰ ਕਿੱਥੇ ਕਿੱਥੇ ਜਾ ਕੇ ਕਿਵੇਂ ਕਿਵੇਂ ਅਸੀਂ ਆਪਣੇ ਮਸਲੇ ਹੱਲ ਕਰਨੇ ਹੈ, ਉਹਨਾਂ ਸਾਰੀਆਂ ਜਿਹੜੀਆਂ ਵਾ ਇਹਨਾਂ ਨੇ ਜ਼ਿੰਮੇਵਾਰੀਆਂ ਜਿਹੜੀਆਂ ਸੁਖਵਿੰਦਰ ਸਿੰਘ ਹੁਣਾਂ ਨੂੰ ਔਰ ਨਾਲ ਦੀ ਨਾਲ ਮਜ਼ਦੂਰ ਪਰਿਵਾਰਾਂ ਨੂੰ ਇਹਨਾਂ ਨੇ ਬਲ ਦਿੱਤਾ ਕਿ ਤੁਸੀਂ ਜਿੱਥੇ ਵੀ ਕਿਤੇ ਤੁਹਾਨੂੰ ਸਾਡੀ ਲੋੜ ਪੈਂਦੀ, ਰਾਤ ਬਰਾਤ ਦਿਨੇ ਵੀ ਕਿੱਥੇ ਵੀ ਜਿੱਥੇ ਵੀ ਲੋੜ ਪਵੇ, ਅਸੀਂ ਹਮੇਸ਼ਾ ਹੀ ਨਾਲ ਹੈ। ਔਰ ਅਸੀਂ ਵੀ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ ਆ ਪੰਜਾਬ ਭਾਰਤ ਵਿਸ਼ਵ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਔਰ ਦਾਸ ਜਥੇਦਾਰ ਬਾਬਾ ਲਵਪ੍ਰੀਤ ਸਿੰਘ ਜੀ ਇਹਨਾਂ ਦੇ ਨਾਲ ਹੈ। ਜਿੱਥੇ ਵੀ ਸਾਨੂੰ ਇਹ ਹੁਕਮ ਲਾਉਣਗੇ, ਇਹਨਾਂ ਦੀ ਯੂਨੀਅਨ, ਇਹਨਾਂ ਦੇ ਕਮੇਟੀਆਂ, ਇਹਨਾਂ ਦੇ ਪ੍ਰਧਾਨ, ਜਿੱਥੇ ਵੀ ਕਿਤੇ ਮਜ਼ਦੂਰ ਪਰਿਵਾਰ ਸਾਨੂੰ ਹੁਕਮ ਲਾਉਣਗੇ, ਅਸੀਂ ਉੱਥੇ ਇਹਨਾਂ ਦੇ ਨਾਲ ਹਮੇਸ਼ਾ ਹੀ ਨਾਲ ਪਹਿਲਾਂ ਵੀ ਖੜੇ ਆ ਔਰ ਗਾਂਹ ਵਾਸਤੇ ਵੀ ਇਹਨਾਂ ਦੇ ਨਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਸੰਸੀ ਹਲਕਾ ਦਾ ਪ੍ਰਧਾਨ ਸੰਗਤ ਨੇ ਅੱਜ ਚੁਣਤਾ ਜੀ। ਸੰਗਤ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਜੀ। ਕੋਈ ਮਾੜੀ ਮੋਟੀ ਮੁਹਿੰਮ ਬਣੇ ਮੇਰੇ ਭੈਣਾਂ ਭਰਾਵਾਂ ਤੇ, ਤੇ ਮੈਂ ਨਾਲ ਤੁਰਾਂਗਾ ਜੀ ਰਾਤ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ।
ਸਰਦਾਰ ਸੁਖਵਿੰਦਰ ਸਿੰਘ, ਜਸਤਰਵਾਲ ਪਿੰਡ ਹੈ ਜੀ।